Radio India KRPA 1110 AM ਨਾਲ ਜੁੜੇ ਸਮੂਹ ਸਰੋਤਿਆਂ ਦਾ programme The Sunday Show with Lovleen Gill ਦੇ ਵਿੱਚ ਹਾਰਦਿਕ ਸਵਾਗਤ ਹੈ। ਮੇਰੇ ਯਾਨੀ ਪ੍ਰੋਗਰਾਮ ਹੋਸਟ ਬਲਦੇਵ ਸਿੰਘ ਭੰਮ ਵੱਲੋਂ ਪਿਆਰ ਤੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ ਪ੍ਰਵਾਨ ਕਰਿਓ। ਜੇਕਰ ਤੁਸੀਂ ਸਾਰੀ ਦੁਨੀਆ ਵਿੱਚ ਕਿਤੇ ਵੀ ਬੈਠ ਕੇ ਸਾਨੂੰ ਲਾਈਵ ਸੁਣਨਾ ਚਾਹੁੰਦੇ ਹੋ ਤਾਂ radioindia.ca ਸਾਡੀ ਵੈਬਸਾਈਟ ਹੈ। ਇਸ ਵੈਬਸਾਈਟ ਤੇ ਜਾ ਕੇ ਕਿਸੇ ਵੀ ਵਕਤ ਤੇ ਕਿਤੇ ਵੀ ਬਹਿ ਕੇ ਤੁਸੀਂ ਸਾਡੇ ਨਾਲ ਜੁੜ ਸਕਦੇ ਹੋ, ਸਾਨੂੰ ਸੁਣ ਸਕਦੇ ਹੋ। ਇਸ ਤੋਂ ਇਲਾਵਾ Google Play Store ਅਤੇ Apple Play Store ਦੇ ਉੱਪਰ ਸਾਡੀ ਐਪ ਮੌਜੂਦ ਹੈ। ਐਪ ਡਾਊਨਲੋਡ ਕਰ ਲਓ, ਫਿਰ ਬਾਕੀ ਝੰਜਟਾਂ ਤੋਂ ਨਿਜਾਤ ਮਿਲੇਗੀ ਤੇ ਇਹ ਸਿਰਫ ਇੱਕ ਹੀ ਬਟਨ ਦਬਾ ਕੇ ਤੁਸੀਂ ਸਾਨੂੰ ਸੁਣ ਸਕੋਗੇ। ਸਾਡਾ ਸਟੂਡੀਓ ਦਾ ਨੰਬਰ ਹੈ 604 592 9191, 604 592 9191। The Sunday Show ਦੇ ਨਿਰਧਾਰਤ ਚਾਰ ਪੜਾਵੀ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ Radio India ਦੇ ਡਾਇਰੈਕਟਰ ਆਫ ਰਿਸਰਚ ਤੇ ਬੈਰਿਸਟਰ ਲਵਲੀਨ ਸਿੰਘ ਜੀ ਗਿੱਲ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਨੇ। ਸੋ ਆਓ ਪਹਿਲਾਂ ਉਹਨਾਂ ਦਾ ਸਵਾਗਤ ਕਰ ਲਈਏ, ਫਿਰ ਅਸੀਂ ਪੜਾਅ ਦਰ ਪੜਾਅ ਅੱਗੇ ਵਧਾਂਗੇ। ਗਿੱਲ ਸਾਹਿਬ, ਤੁਹਾਡਾ ਸਵਾਗਤ ਹੈ ਜੀ ਦਾ Sunday Show ਦੇ ਵਿੱਚ।
ਬਹੁਤ ਸ਼ੁਕਰੀਆ ਭੰਮ ਸਾਹਿਬ।
ਜੀ। ਸੋ ਗਿੱਲ ਸਾਹਿਬ, 2 ਅਕਤੂਬਰ ਆਉਣ ਜਾ ਰਹੀ ਹੈ ਔਰ 2 ਅਕਤੂਬਰ ਕਿਉਂਕਿ ਮਹਾਤਮਾ ਗਾਂਧੀ ਦਾ ਦਿਨ ਹੈ, ਇਸ ਕਰਕੇ ਸਾਡਾ ਕਿਉਂਕਿ ਅਗਲੇ ਵਾਰੀ ਨੂੰ ਤਾਂ ਸਾਡਾ ਜਿਹੜਾ ਸ਼ੋਅ ਜਿਹੜਾ ਅਗਲੇ ਐਤਵਾਰ ਹੋਣਾ, ਉਦੋਂ ਨੂੰ ਲੰਘ ਜਾਣਾ ਨੇ।
ਜੀ।
ਸੋ ਅਸੀਂ ਗੱਲ ਕਰਨਾ ਚਾਹੁੰਦੇ ਸੀ ਮਹਾਤਮਾ ਗਾਂਧੀ ਬਾਰੇ ਵੀ ਇਹਨਾਂ ਦੀ ਵਿਚਾਰਧਾਰਾ ਜਿਹੜੀ ਮਹਾਤਮਾ ਗਾਂਧੀ ਦੀ ਕੀ ਸੀ ਔਰ ਜਿਹੜਾ ਆਜ਼ਾਦੀ ਦੇ ਸੰਘਰਸ਼ ਦੇ ਵਿੱਚ ਕਈ ਤਰ੍ਹਾਂ ਦੇ ਉਹਨਾਂ ਤੇ ਬਾਰੇ ਗੱਲਾਂ ਕੀਤੀਆਂ ਜਾਂਦੀਆਂ ਕਿ ਕੋਈ ਲੋਕ ਉਹਨਾਂ ਦਾ ਵਿਰੋਧ ਵੀ ਕਰਦੇ ਆ, ਕੋਈ ਲੋਕ ਉਹਨਾਂ ਦੇ ਹੱਕ 'ਚ ਵੀ ਨੇ ਔਰ ਉਹਨਾਂ ਦੀ ਜਿਹੜੀ ਦੇਣ ਹੈ ਸਾਡੇ ਆਜ਼ਾਦੀ ਦੇ ਵਿੱਚ, ਭਾਰਤ ਦੀ ਆਜ਼ਾਦੀ ਦੇ ਵਿੱਚ, ਉਹ ਦੇਣ ਕਿਹੋ ਜਿਹੀ ਸੀ ਤੇ ਵਿਚਾਰਧਾਰਾ ਬਾਰੇ ਅਸੀਂ ਵਿਚਾਰਨਾ ਚਾਹੁੰਦੇ ਤੁਹਾਡੇ ਤੋਂ।
ਭੰਮ ਸਾਹਿਬ, ਵੈਸ਼ਨਵ ਜਨ ਤੋ ਤੈਨੀ ਕਹੀਏ ਜੋ ਪੀਰ ਪਰਾਈ ਜਾਣੇ ਰੇ। ਜੇ ਗੱਲ ਅਸੀਂ ਮਹਾਤਮਾ ਗਾਂਧੀ ਦੀ ਕਰੀਏ ਤਾਂ ਅਸੀਂ ਸਾਰੇ ਜਾਣਦੇ ਹਾਂ ਉਹਨਾਂ ਦਾ ਜਨਮ 2 ਅਕਤੂਬਰ 1869 ਨੂੰ ਗੁਜਰਾਤ ਦੇ ਪੋਰਬੰਦਰ ਵਿਖੇ ਹੋਇਆ ਸੀ।
ਜੀ।
ਉਹਨਾਂ ਦੇ ਪਿਤਾ ਇੱਕ ਰਿਆਸਤ ਦੇ ਵਿੱਚ ਉੱਥੇ ਦੀਵਾਨ ਦੇ ਅਹੁਦੇ ਤੇ ਸਨ।
ਜੀ
ਭੰਮ ਸਾਹਿਬ, ਜੀਵਨ ਦੇ ਬਾਰੇ ਸਾਰੇ ਅਸੀਂ ਜਾਣਦੇ ਹਾਂ, ਜਿਹੜੀਆਂ ਪੋਲੀਟੀਕਲ ਘਟਨਾਵਾਂ ਨੇ ਉਹਦੇ ਬਾਰੇ ਵੀ ਸਾਰੇ ਜਾਣਦੇ ਹਾਂ। ਅੱਜ ਜ਼ਰੂਰਤ ਹੈ ਕਿਉਂਕਿ ਮਹਾਤਮਾ ਗਾਂਧੀ ਭਾਰਤ ਦੇ ਇੱਕ ਆਈਕਨ ਨੇ ਜਿਨ੍ਹਾਂ ਨੂੰ ਦੁਨੀਆ ਦੇ ਵਿੱਚ ਸੈਲੀਬ੍ਰੇਟ ਕੀਤਾ ਜਾਂਦਾ ਹੈ। ਮੇਰਾ ਨਹੀਂ ਖਿਆਲ ਦੁਨੀਆ ਦਾ ਕੋਈ ਇਹੋ ਜਿਹਾ ਮੁਲਕ ਹੋਵੇਗਾ ਜਿੱਥੇ ਮਹਾਤਮਾ ਗਾਂਧੀ ਦਾ ਬੁੱਤ ਨਾ ਲੱਗਿਆ ਹੋਵੇ ਪਾਕਿਸਤਾਨ ਨੂੰ ਛੱਡ ਕੇ।
ਜੀ,
ਮੈਨੂੰ ਖਿਆਲ ਆ ਸ਼ਾਇਦ ਪਾਕਿਸਤਾਨ ਦੇ ਵਿੱਚ ਨਹੀਂ, ਹਾਲਾਂਕਿ ਪਾਕਿਸਤਾਨ ਦੀ ਆਜ਼ਾਦੀ ਦੇ ਵਿੱਚ ਵੀ ਉਹਨਾਂ ਨੇ ਓਨਾ ਹੀ ਅਹਿਮ ਯੋਗਦਾਨ ਦਿੱਤਾ ਜਿੰਨਾ ਕਿ ਭਾਰਤ ਦੀ ਆਜ਼ਾਦੀ ਦੇ ਵਿੱਚ, ਪਰ ਪਾਕਿਸਤਾਨ ਦੇ ਵੇਲੇ ਦੇ ਜਿਹੜੇ ਇਸ ਹੁਕਮਰਾਨ ਹੈ ਜਾਂ ਜਿਹੜਾ ਰੂਲਿੰਗ ਇਲੀਟ ਹੈ, ਉਹ ਸਿਰਫ ਧਾਰਮਿਕ ਨਜ਼ਰੀਏ ਤੋਂ ਹੀ ਲੋਕਾਂ ਨੂੰ ਦੇਖਦੇ ਆ।
ਯੋਗਦਾਨ ਸੀ ਜੀ, ਉਹਨਾਂ ਨੂੰ ਫਿੱਟ ਨਹੀਂ ਬਹਿੰਦੀ ਹੈ ਜੀ।
ਜਿਸ ਤਰ੍ਹਾਂ ਸ਼ਹੀਦ ਭਗਤ ਸਿੰਘ ਦਾ ਬੁੱਤ ਨਹੀਂ ਲਗਾਉਣ ਦਿੱਤਾ ਜਾ ਰਿਹਾ, ਜਾਂ ਸ਼ਹੀਦ ਭਗਤ ਸਿੰਘ ਦੇ ਨਾਮ ਤੇ ਜਿੱਥੇ ਲਾਹੌਰ ਸੈਂਟਰਲ ਜੇਲ੍ਹ ਸੀ, ਜਿੱਥੇ ਉਹਨਾਂ ਨੂੰ ਫਾਂਸੀ ਦਿੱਤੀ ਗਈ, ਉਸ ਚੌਂਕ ਦਾ ਨਾਮ ਅੱਜ ਵੀ ਸ਼ਾਦਮਾਨ ਚੌਂਕ ਹੈ।
ਹੂੰ ਹੂੰ ਹੂੰ
ਹਾਲਾਂਕਿ ਕੁਝ ਲੋਕ ਜੂਝ ਰਹੇ ਨੇ ਉੱਥੇ ਉਸ ਦਾ ਨਾਮ ਸ਼ਹੀਦ ਭਗਤ ਸਿੰਘ ਚੌਂਕ ਰੱਖਣ ਦੇ ਲਈ, ਪਰ ਜੋ ਉੱਥੇ ਦੇ ਧਾਰਮਿਕ ਕੱਟੜਪੰਥੀ ਹੈ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਕ ਕਾਫਰ ਦੇ ਨਾਮ ਦੇ ਉੱਤੇ ਚੌਂਕ ਦਾ ਨਾਮ ਨਹੀਂ ਹੋ ਸਕਦਾ।
ਹੂੰ
ਸੋ ਜਿਹੜੀ ਧਾਰਮਿਕ ਕੱਟੜਤਾ ਹੈ ਭੰਮ ਸਾਹਿਬ, ਉਹ ਇਸ ਤਰ੍ਹਾਂ ਮਨੁੱਖ ਨੂੰ ਅੰਨ੍ਹਾ ਕਰ ਦਿੰਦੀ ਹੈ ਕਿ ਉਸ ਨੂੰ ਸਿਰਫ ਮਨੁੱਖ ਬਲੈਕ ਐਂਡ ਵਾਈਟ 'ਚ ਹੀ ਦਿਖਦਾ ਹੈ, ਜਾਂ ਤਾਂ ਉਹ ਮੋਮਨ ਹੈ ਜਾਂ ਉਹ ਕਾਫਰ ਹੈ, ਇਸ ਤੋਂ ਵੱਧ ਉਹ ਕੁਝ ਨਹੀਂ।
ਜੀ ਹੂੰ ਜੀ।
ਸੋ ਮਹਾਤਮਾ ਗਾਂਧੀ ਦੇ ਵਿਚਾਰਾਂ ਦੀ ਜੇ ਗੱਲ ਕਰੀਏ ਭੰਮ ਸਾਹਿਬ, ਸਭ ਤੋਂ ਪਹਿਲਾਂ ਜਿਹੜੇ ਵਿਚਾਰ ਹੈ ਜਿਹੜੇ ਘੜੇ ਜਾਂਦੇ ਹੈ, ਵਿਚਾਰ ਕੋਈ ਸ਼ੂਨਯਤਾ ਦੇ ਵਿੱਚ ਪੈਦਾ ਨਹੀਂ ਹੁੰਦਾ, ਕੋਈ ਵੈਕਿਊਮ ਦੇ ਵਿੱਚ ਪੈਦਾ ਨਹੀਂ ਹੁੰਦਾ। ਵਿਚਾਰਾਂ ਦੀ ਇੱਕ ਜਰਨੀ ਹੁੰਦੀ ਹੈ, ਇੱਕ ਡਿਵੈਲਪਮੈਂਟ ਹੁੰਦੀ ਹੈ, ਇੱਕ ਪਿਛੋਕੜ ਹੁੰਦਾ ਹੈ। ਮੇਰੇ ਯਾਦ ਆਉਂਦਾ ਹੈ ਕਿ ਅਲਾਮਾ ਇਕਬਾਲ ਇਹ ਕਿਹਾ ਕਰਦੇ ਸੀ ਕਿ ਮੈਂ ਮਿਰਜ਼ਾ ਗਾਲਿਬ ਤੋਂ ਵੱਡਾ, ਕਿਉਂਕਿ ਮੈਂ ਗਾਲਿਬ ਦੇ ਮੋਢਿਆਂ ਦੇ ਉੱਤੇ ਖੜ੍ਹਾ, ਕਿਉਂਕਿ ਮੈਨੂੰ ਇਹ ਤੁਸੀਂ ਕਹਿ ਲਓ ਵੀ ਇੱਕ ਚੰਗਾ ਭਾਗ ਪ੍ਰਾਪਤ ਹੈ ਕਿ ਮੈਂ ਗਾਲਿਬ ਦੀ ਸ਼ਾਇਰੀ ਪੜ੍ਹੀ ਹੈ ਤੇ ਮੈਂ ਉਸ ਤੋਂ ਅੱਗੇ ਲਿਖ ਰਿਹਾ, ਉਹਨਾਂ ਦਾ ਇਹ ਕਹਿਣਾ ਸੀ।
ਹੂੰ ਜੀ ਹੂੰ
ਸੋ ਮਹਾਤਮਾ ਗਾਂਧੀ ਦੇ ਜਿਹੜੇ ਆਈਡੀਓਲੋਜੀਕਲ ਪੂਰਵਜ ਜਿਨ੍ਹਾਂ ਤੋਂ ਉਹ ਪ੍ਰਭਾਵਿਤ ਹੋਏ, ਸਭ ਤੋਂ ਪਹਿਲਾਂ ਤਾਂ ਭੰਮ ਸਾਹਿਬ
ਹੂੰ ਜੀ
ਜਿਹੜੀ ਪ੍ਰਾਚੀਨ ਭਾਰਤੀ ਫਿਲਾਸਫੀ ਹੈ, ਸਾਡੇ ਆਪਣੇ ਦੇਸ਼ ਦੇ ਆਪਣੇ ਵਿਚਾਰ ਨੇ ਜਿਹੜੇ ਭਾਰਤੀ ਇੱਕ ਦਾਰਸ਼ਨਿਕ ਪ੍ਰਣਾਲੀ ਹੈ, ਮਹਾਤਮਾ ਗਾਂਧੀ ਉਸ ਤੋਂ ਪ੍ਰਭਾਵਿਤ ਸੀ।
ਹੂੰ ਹੂੰ
ਇਸੇ ਲਈ ਉਹ ਕਦੇ ਵੀ ਕਿਸੇ ਇਜ਼ਮ ਦੇ ਵਿੱਚ ਨਹੀਂ ਫਸੇ, ਜਿਹੜਾ ਵੈਸਟਰਨਿਜ਼ਮ ਹੈ, ਚਾਹੇ ਉਹ ਲੈਫਟਿਜ਼ਮ ਹੈ, ਕਮਿਊਨਿਜ਼ਮ ਹੈ, ਚਾਹੇ ਉਹ ਕੈਪੀਟਲਿਜ਼ਮ ਹੈ, ਜਿਹੜੀਆਂ ਪੱਛਮੀ ਵਿਚਾਰਧਾਰਾ ਨੇ ਮਹਾਤਮਾ ਨੇ ਦੋਨਾਂ ਨੂੰ ਰਿਜੈਕਟ ਕੀਤਾ।
ਹੂੰ
ਨਾ ਤਾਂ ਉਹ ਕਮਿਊਨਿਸਟ ਸੀ, ਨਾ ਉਹ ਕੈਪੀਟਲਿਸਟ ਸੀ।
ਜੀ।
ਉਹਨਾਂ ਨੇ ਆਪਣੇ ਭਾਰਤੀ ਵਿਚਾਰ ਜਿਹੜੇ ਹੈ ਉਹ ਅੱਗੇ ਰੱਖੇ ਤੇ ਧਰਮ ਨੂੰ ਹਮੇਸ਼ਾ ਹੀ ਨਾਲ ਰੱਖਿਆ।
ਹੂੰ
ਪ੍ਰਾਚੀਨ ਭਾਰਤੀ ਜਿਹੜੇ ਭੰਮ ਸਾਹਿਬ ਫਿਲਾਸਫੀ ਹੈ, 6 ਸਕੂਲ ਆਫ ਥਾਟਸ ਨੇ, 6 ਦਾਰਸ਼ਨਿਕ ਪਰੰਪਰਾਵਾਂ ਨੇ ਭਾਰਤ ਦੀਆਂ, ਜਿਨ੍ਹਾਂ ਬਾਰੇ ਅਸੀਂ ਪ੍ਰੋਗਰਾਮ ਵੀ ਕੀਤਾ ਹੈ, ਪਹਿਲਾਂ ਦੱਸਿਆ ਵੀ ਹੈ, ਜਿਨ੍ਹਾਂ ਦੇ ਵਿੱਚੋਂ ਇੱਕ ਦਾਰਸ਼ਨਿਕ ਪਰੰਪਰਾ ਹੈ ਜਿਸ ਨੂੰ ਯੋਗ ਕਿਹਾ ਜਾਂਦਾ ਹੈ।
ਹੂੰ ਹੂੰ ਹੂੰ
ਅੱਜ ਕੱਲ੍ਹ ਲੋਕ ਯੋਗ ਨੂੰ ਜ਼ਿਆਦਾਤਰ ਫਿਜ਼ੀਕਲ ਐਕਸਰਸਾਈਜ਼ ਹੀ ਸਮਝਦੇ ਨੇ, ਪਰ ਯੋਗ ਇੱਕ ਫਿਜ਼ੀਕਲ ਐਕਸਰਸਾਈਜ਼ ਨਹੀਂ, ਇੱਕ ਦਾਰਸ਼ਨਿਕ ਪ੍ਰਣਾਲੀ ਹੈ ਪੂਰੀ, ਇੱਕ ਫਿਲਾਸਫੀ ਹੈ।
ਜੀ ਹੂੰ
ਸੋ ਇਹ 6 ਸਕੂਲ ਆਫ ਥਾਟਸ ਨੇ, 6 ਗੁਰ, 6 ਘਰ, 6 ਉਪਦੇਸ਼ ਜਿਨ੍ਹਾਂ ਦਾ ਜ਼ਿਕਰ ਗੁਰਬਾਣੀ ਦੇ ਵਿੱਚ ਵੀ ਮਿਲਦਾ ਹੈ।
ਜੀ,
ਉਹਦੇ ਵਿੱਚੋਂ ਯੋਗ ਇੱਕ ਹੈ। ਹੁਣ ਯੋਗ ਦੇ ਵਿੱਚ ਪੰਮ ਸਾਹਿਬ ਸੱਚ ਬੋਲਣਾ, ਜਿਸ ਨੂੰ ਸਤਿਵਰਤ ਕਿਹਾ ਗਿਆ ਹਮੇਸ਼ਾ ਸੱਚ ਬੋਲਣਾ ਤੇ ਸਵੱਛਤਾ, ਇਹ ਦੋਨੇ ਹੀ ਮਹਾਤਮਾ ਗਾਂਧੀ ਦੇ ਜਿਹੜੇ ਕੰਮ ਨੇ।
ਜੀ,
ਇੱਕ ਤਾਂ ਸੱਤਿਆਗ੍ਰਹਿ ਸੱਤਿਆ ਤੋਂ ਸੱਤਿਆਗ੍ਰਹਿ ਬਣਿਆ, ਜਿਹੜਾ ਮੂਲ ਧਾਤੂ ਆ ਉਹ ਸੱਚ ਹੈ, ਸੱਤਿਆ
ਜੀ, ਜੀ।
ਉਸ ਯੋਗਾ ਦੇ ਦਰਸ਼ਨ, ਯੋਗ ਦਰਸ਼ਨ ਦੇ ਸੱਤਿਆ ਨੂੰ, ਸੱਤਿਆਵਰਤ ਨੂੰ ਮਹਾਤਮਾ ਗਾਂਧੀ ਨੇ ਸੱਤਿਆਗ੍ਰਹਿ ਬਣਾਇਆ। ਸੱਤਿਆ ਦੇ ਉੱਤੇ ਆਗ੍ਰਹਿ ਕਰਨਾ, ਜਿਹੜਾ ਇੱਕ ਦਬਾਉਣ ਵਾਲਾ ਹੈ ਜਾਂ ਇੱਕ ਦਮਨਕਾਰੀ ਸ਼ਾਸਨ ਹੈ, ਉਸ ਦੇ ਅੱਗੇ ਜੇ ਤੁਸੀਂ ਸੱਚੇ ਹੋ, ਇਮਾਨਦਾਰ ਹੋ, ਜੋ ਗੱਲ ਤੁਸੀਂ ਕਹਿ ਰਹੇ ਹੋ ਉਹ ਠੀਕ ਹੈ, ਉਸ ਦੇ ਉੱਤੇ ਨਾਨ ਵਾਇਲੈਂਟ ਰਹਿ ਕੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ, ਅਹਿੰਸਾ ਦੇ ਨਾਲ ਉਸ ਦੇ ਉੱਤੇ ਆਗ੍ਰਹਿ ਕਰਨਾ, ਉਸ ਨੂੰ ਸੱਤਿਆਗ੍ਰਹਿ ਕਿਹਾ ਗਿਆ ਸੱਤਿਆਗ੍ਰਹਿ ਇੱਕ ਬੜਾ ਬਲਵਾਨ ਹਥਿਆਰ ਮਹਾਤਮਾ ਗਾਂਧੀ ਨੇ ਲੋਕਾਂ ਨੂੰ, ਨਿਮਾਣੇ ਨਿਤਾਣੇ ਲੋਕਾਂ ਨੂੰ ਦਿੱਤਾ, ਇੱਕ ਬਹੁਤ ਹੀ ਮਜ਼ਬੂਤ ਸ਼ਾਸਨ ਦਾ ਸਾਹਮਣਾ ਕਰਨ ਦੇ ਵਾਸਤੇ ਤੇ ਉਸ ਦੇ ਉੱਤੇ ਜਿੱਤ ਪ੍ਰਾਪਤ ਕਰਨ ਦੇ ਲਈ।
ਜੀ।
ਉਹਨਾਂ ਨੇ ਕਿਹਾ ਕਿ ਜਿਹੜੀ ਸੱਚ ਦੀ ਜਿਹੜੀ ਤਾਕਤ ਹੈ ਉਹ ਸਭ ਤੋਂ ਬਲਵਾਨ ਹੈ, ਉਸ ਦੇ ਅੱਗੇ ਟੈਂਕਾਂ, ਤੋਪ, ਗੋਲੀਆਂ, ਬਰੂਦ ਕੁਝ ਵੀ ਕੰਮ ਨਹੀਂ ਕਰਦਾ। ਸੋ ਜੇ ਤੁਹਾਡਾ ਜੋ ਏਜੰਡਾ ਹੈ ਤੁਸੀਂ ਲੈ ਕੇ ਚੱਲੇ ਹੋ ਜਾਂ ਜਿਹੜਾ ਮਕਸਦ ਹੈ ਉਹ ਲੈ ਕੇ ਚੱਲੇ ਹੋ ਉਹ ਸੱਚਾ ਹੈ, ਤੇ ਤੁਸੀਂ ਇੰਨੀ ਕੁ ਤੁਹਾਡੇ ਦੇ ਵਿੱਚ ਜਿਹੜੀ ਮੋਰਲ ਕਰੇਜ ਹੈ ਕਿ ਤੁਸੀਂ ਉਸ ਦੇ ਉੱਤੇ ਅਡਿੱਗ ਰਹਿ ਸਕੋ, ਤਾਂ ਉਸ ਨੂੰ ਸੱਤਿਆਗ੍ਰਹਿ ਕਿਹਾ ਗਿਆ ਮਹਾਤਮਾ ਗਾਂਧੀ ਨੇ ਕਈ ਸੱਤਿਆਗ੍ਰਹਿ ਕੀਤੇ ਆਪਣੀ ਜ਼ਿੰਦਗੀ ਦੇ ਵਿੱਚ, ਜਿਨ੍ਹਾਂ ਦਾ ਕਿ ਬੂਟਾ ਉਹਨਾਂ ਨੇ ਸਾਊਥ ਅਫਰੀਕਾ ਦੇ ਵਿੱਚ ਹੀ ਲਾ ਦਿੱਤਾ ਸੀ ਜਦੋਂ ਸਾਊਥ ਅਫਰੀਕਾ ਦੇ ਵਿੱਚ ਮਹਾਤਮਾ ਗਾਂਧੀ ਬੈਰਿਸਟਰ ਹੁੰਦੇ ਸੀ, 1912 ਦੇ ਵਿੱਚ ਉਹਨਾਂ ਦੀ ਭਾਰਤ ਵਾਪਸੀ ਹੋਈ ਸੀ ਜਿਹੜੀ 12 ਜਨਵਰੀ 1912, ਮੇਰਾ ਖਿਆਲ ਹੈ ਜੇ ਮੈਂ ਡੇਟ ਸਹੀ ਮੈਂਸ਼ਨ ਕਰ ਰਿਹਾ, ਜਨਵਰੀ, ਜਿਸ ਨੂੰ NRI ਦਿਵਸ ਦੇ ਰੂਪ ਦੇ ਵਿੱਚ ਵੀ ਮਨਾਇਆ ਜਾਂਦਾ ਹੈ
ਜੀ, ਜੀ। ਜੀ। ਜੀ, ਜੀ
ਭਾਰਤ ਦੇ ਵਿੱਚ। ਸੋ ਸਾਊਥ ਅਫਰੀਕਾ ਹੁੰਦੇ ਹੋਏ ਉਹਨਾਂ ਨੇ ਟਾਲਸਟਾਏ ਫਾਰਮ ਨਾਮ ਦਾ ਉਹਨਾਂ ਦਾ ਆਸ਼ਰਮ ਸੀ ਤੇ ਉੱਥੇ ਨਸਲੀ ਭੇਦਭਾਵ ਦੇ ਖਿਲਾਫ ਸੱਤਿਆਗ੍ਰਹਿ ਕੀਤਾ, ਜਿਸ ਦੇ ਵਿੱਚ ਕਾਫੀ ਹੱਦ ਤੱਕ ਕਾਮਯਾਬੀ ਵੀ ਹਾਸਲ ਕੀਤੀ। ਭਾਰਤ ਆ ਕੇ ਸੱਤਿਆਗ੍ਰਹਿ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ ਚੰਪਾਰਨ ਤੋਂ, ਜਿੱਥੇ ਕਿ ਇੱਕ ਕਿਸਾਨ ਰਾਜਕੁਮਾਰ ਮਹਾਤਮਾ ਗਾਂਧੀ ਨੂੰ ਬੇਨਤੀ ਕਰਦਾ ਹੈ ਕਿ ਜਿਹੜੇ ਇੰਡੀਗੋ ਦੇ ਕਿਸਾਨ ਨੇ ਉਹਨਾਂ ਦਾ ਬੁਰਾ ਹਾਲ ਹੋ ਰਿਹਾ ਹੈ, ਕਿਉਂਕਿ ਅੰਗਰੇਜ਼ ਕੰਟਰੈਕਟ ਫਾਰਮਿੰਗ ਕਰਦੇ ਸੀ ਤੇ ਇੰਡੀਗੋ ਜਦੋਂ ਸਿੰਥੈਟਿਕ ਮਾਰਕੀਟ ਦੇ ਵਿੱਚ ਆ ਗਈ ਤਾਂ ਜਿਹੜੇ ਕਿਸਾਨ ਇੰਡੀਗੋ ਦੀ ਖੇਤੀ ਕਰਦੇ ਸੀ ਉਹਨਾਂ ਦਾ ਬੁਰਾ ਹਾਲ, ਉਹਨਾਂ ਦੀਆਂ ਫਸਲਾਂ ਚੱਕਣ ਤੋਂ ਅੰਗਰੇਜ਼ਾਂ ਨੇ ਮਨਾ ਕਰ ਦਿੱਤਾ। ਸੋ ਮਹਾਤਮਾ ਗਾਂਧੀ ਨੇ ਚੰਪਾਰਨ ਸੱਤਿਆਗ੍ਰਹਿ ਕੀਤਾ, ਸਰਕਾਰ ਨੂੰ ਝੁਕਣ ਲਈ ਮਜਬੂਰ ਕੀਤਾ। ਪਹਿਲੀ ਵਾਰੀ ਜਦੋਂ ਨੈਗੋਸੀਏਸ਼ਨ ਟੇਬਲ ਤੇ ਆਏ ਸਰਕਾਰ, ਤਾਂ ਉਹਨਾਂ ਨੇ ਇੱਕ ਬਾਰਗੇਨਿੰਗ ਚਿਪ ਰੱਖੀ ਕਿ ਤੁਸੀਂ 30% ਲੈ ਲਓ ਜਿਹੜਾ ਫਸਲ ਦਾ ਨੁਕਸਾਨ ਹੋ ਗਿਆ ਉਸ ਦਾ ਭਾਅ। ਤਾਂ ਮਹਾਤਮਾ ਗਾਂਧੀ ਨੇ 30% ਤੇ ਹਾਮੀ ਭਰ ਦਿੱਤੀ।
ਜੀ।
ਜਦੋਂ ਉਹਨਾਂ ਨੂੰ ਪੁੱਛਿਆ ਗਿਆ ਕਿ 30% ਕਿਉਂ, ਤਾਂ ਉਹਨਾਂ ਨੇ ਇਹ ਕਿਹਾ ਕਿ ਜਿਹੜੀ ਪਰਸੈਂਟੇਜ ਹੈ ਇਹ ਜ਼ਰੂਰੀ ਨਹੀਂ, ਜ਼ਰੂਰੀ ਇਹ ਹੈ ਵੀ ਅੱਜ ਪਹਿਲੀ ਵਾਰ ਇਤਿਹਾਸ ਦੇ ਵਿੱਚ ਅੰਗਰੇਜ਼ ਸਰਕਾਰ ਭਾਰਤੀਆਂ ਦੇ ਅੱਗੇ ਝੁਕਣ ਦੇ ਲਈ ਮਜਬੂਰ ਹੋਈ ਹੈ, ਉਹ ਵੀ ਬਿਨਾਂ ਗੋਲੀ, ਤਲਵਾਰ, ਡੰਡੇ ਤੋਂ, ਸ਼ਾਂਤਮਈ ਢੰਗ ਦੇ ਨਾਲ। ਉਦੋਂ ਬਾਅਦ ਪੰਮ ਸਾਹਿਬ ਕਈ ਸੱਤਿਆਗ੍ਰਹਿ ਚੱਲੇ। ਅਹਿਮਦਾਬਾਦ ਮਿਲ ਵਰਕਰ ਸਟ੍ਰਾਈਕ ਹੋਈ, ਬਰਦੋਲੀ ਸੱਤਿਆਗ੍ਰਹਿ ਜਿਹਦੇ ਵਿੱਚ ਸਰਦਾਰ ਪਟੇਲ ਦੀ ਲੀਡਰਸ਼ਿਪ ਚਮਕੀ। ਫਿਰ ਨਾਨ ਕੋਆਪਰੇਸ਼ਨ ਮੂਵਮੈਂਟ 1920-21, ਸਿਵਲ ਡਿਸਓਬੀਡੀਐਂਸ ਮੂਵਮੈਂਟ 1931, ਕੁਇਟ ਇੰਡੀਆ ਮੂਵਮੈਂਟ 1942। ਇਹ ਤਿੰਨ ਵੱਡੇ ਸੰਘਰਸ਼ ਮਹਾਤਮਾ ਗਾਂਧੀ ਨੇ ਆਪਣੇ ਜੀਵਨ ਦੇ ਵਿੱਚ ਲੜੇ।
ਜੀ।
ਉਹ ਸਾਰੇ ਹੀ ਸੱਤਿਆਗ੍ਰਹਿ ਦੇ ਦਮ ਦੇ ਉੱਤੇ ਲੜੇ।
ਫਿਲਾਸਫੀ ਉਹੀ ਰਹੀ ਹੈ,
ਉਹੀ ਧਾਤੂ ਸੱਤ ਹੀ ਰਿਹਾ। ਉਸੇ ਸੱਤਿਆਗ੍ਰਹਿ ਦਾ ਜਿਹੜਾ ਨਮੂਨਾ ਹੈ ਤੁਹਾਨੂੰ ਕਿਸਾਨ ਅੰਦੋਲਨ ਦੇ ਵਿੱਚ ਕੋਈ ਵੀ ਹੁੰਦਾ, ਇਹ ਸੱਤਿਆਗ੍ਰਹਿ ਹੀ ਹੈ, ਇੱਕ ਸਿਵਲ ਡਿਸਓਬੀਡੀਐਂਸ ਹੀ ਹੈ। ਜਦ ਤੁਸੀਂ ਮਹਾਤਮਾ ਗਾਂਧੀ ਦਾ ਕਹਿਣਾ ਸੀ ਕਿ ਜਦੋਂ ਕਾਨੂੰਨ ਕੋਈ ਅਨਜਸਟ ਹੈ ਤਾਂ ਉਸ ਦੀ ਨਾਫਰਮਾਨੀ ਕਰਨੀ ਹਰੇਕ ਨਾਗਰਿਕ ਦਾ ਫਰਜ਼ ਹੈ, ਜਿਸ ਨੂੰ ਸਿਵਲ ਨਾਫਰਮਾਨੀ ਕਿਹਾ ਗਿਆ, ਸਿਵਲ ਡਿਸਓਬੀਡੀਐਂਸ। ਸੋ ਜਿਹੜਾ ਕਿਸਾਨ ਅੰਦੋਲਨ ਸੀ, ਤਿੰਨ ਕਾਲੇ ਕਾਨੂੰਨਾਂ ਦਾ ਵਿਰੋਧ, ਇਹ ਵੀ ਇੱਕ ਸਿਵਲ ਨਾਫਰਮਾਨੀ ਹੀ ਸੀ। ਇਹਦੇ ਵਿੱਚ ਵੀ ਗਾਂਧੀਅਨ ਇੰਸਟਰੂਮੈਂਟ ਹੀ ਵਰਤੇ ਗਏ। ਇਹ ਵੀ ਸੱਤਿਆਗ੍ਰਹਿ ਸੀ, ਸਿਵਲ ਨਾਫਰਮਾਨੀ ਸੀ, ਨਾਨ ਕੋਆਪਰੇਸ਼ਨ ਸੀ,
ਔਰ ਉਹਦੀ ਸਫਲਤਾ ਸਾਡੇ ਸਾਹਮਣੇ ਹੈ।
ਉਹਦੀ ਸਫਲਤਾ ਸਾਡੇ ਸਾਹਮਣੇ ਹੈ, ਸੰਘਰਸ਼ ਦੀ।
ਬਿਲਕੁਲ,
ਸੋ ਇਸ ਤਰ੍ਹਾਂ ਮਹਾਤਮਾ ਗਾਂਧੀ ਦਾ ਜਿਹੜਾ ਦਿਖਾਇਆ ਹੋਇਆ ਰਸਤਾ ਹੈ ਭੰਮ ਸਾਹਿਬ, ਅੱਜ ਵੀ ਉਹ ਸੰਘਰਸ਼ ਕਰਨ ਵਾਲਿਆਂ ਨੂੰ ਗਾਈਡ ਕਰ ਰਿਹਾ ਹੈ ਤੇ ਕਾਮਯਾਬੀ ਦਵਾ ਰਿਹਾ ਹੈ। ਗੱਲ ਇਹ ਕੀ ਹੈ ਕਿ ਅੱਜ ਅਸੀਂ ਇਹ ਕਹਿਣ ਨੂੰ ਤਿਆਰ ਨਹੀਂ ਵੀ ਅਸੀਂ ਗਾਂਧੀਅਨ ਆ ਜਾਂ ਇਹ ਗਾਂਧੀਅਨ ਮੈਥਡ ਹੈ ਜਾਂ ਇਹ ਮਹਾਤਮਾ ਗਾਂਧੀ ਦੀ ਦੇਣ ਹੈ, ਕਿਉਂਕਿ ਸਾਡੇ ਦਿਮਾਗ ਦੇ ਵਿੱਚ ਕੁਝ ਅਜਿਹਾ ਪ੍ਰੋਪੇਗੈਂਡਾ, ਕੁਝ ਤਾਂ ਜਿਹੜੀਆਂ ਸੰਪਰਦਾਇਕ ਤਾਕਤਾਂ ਨੇ ਜਿਹੜੀਆਂ ਮਹਾਤਮਾ ਗਾਂਧੀ ਨੂੰ ਸਿਰਫ ਇਸ ਲਈ ਨਫ਼ਰਤ ਕਰਦੀਆਂ ਸੀ ਕਿਉਂਕਿ ਮਹਾਤਮਾ ਗਾਂਧੀ ਦੇ ਜਿਉਂਦੇ ਜੀ ਉਹ ਹਿੰਦੂਆਂ ਦੇ ਠੇਕੇਦਾਰ ਨਹੀਂ ਬਣਨ ਦਿੱਤੇ ਗਏ।
ਜੀ,
ਇਸ ਲਈ ਉਹ ਮਹਾਤਮਾ ਗਾਂਧੀ ਦਾ ਵਿਰੋਧ ਕਰਦੇ ਸੀ। ਇਸ ਲਈ ਮਹਾਤਮਾ ਗਾਂਧੀ ਦੇ ਕਤਲ ਕਰਾਉਣ ਦੇ ਵਿੱਚ ਉਹਨਾਂ ਸਾਂਪਰਦਾਇਕ ਤਾਕਤਾਂ ਦਾ ਹੱਥ ਵੀ ਸੀ। ਸੋ ਇਹ ਭੰਮ ਸਾਹਿਬ, ਪਹਿਲਾਂ ਵਿਚਾਰਧਾਰਾ ਦੀ ਆਪਾਂ ਗੱਲ ਕਰਦੇ ਸੀ। ਸਭ ਤੋਂ ਵੱਡਾ ਇਨਫਲੂਐਂਸ ਯੋਗ ਦਰਸ਼ਨ ਦਾ, ਜਿਹੜਾ ਕਲੀਅਰ ਦੇਖਣ ਨੂੰ ਮਿਲਦਾ ਹੈ।
ਜੀ।
ਸੱਚ, ਸਵੱਛਤਾ, ਅਹਿੰਸਾ ਸਾਰੀ ਯੋਗ ਦਰਸ਼ਨ ਤੋਂ ਆਉਂਦੀ ਹੈ, ਜਿਹੜਾ ਕਿ ਹਜ਼ਾਰਾਂ ਹਜ਼ਾਰ ਸਾਲ ਪੁਰਾਣਾ ਸਾਡਾ ਦਰਸ਼ਨ ਹੈ ਭਾਰਤ ਦਾ। ਮਹਾਤਮਾ ਗਾਂਧੀ ਲੀਓ ਟੋਲਸਟਾਏ ਤੋਂ ਬੜੇ ਪ੍ਰਭਾਵਿਤ ਸੀ। ਲੀਓ ਟੋਲਸਟਾਏ ਸਾਰੇ ਜਾਣਦੇ ਆ, ਬੜੇ ਮਹਾਨ ਕਹਾਣੀਕਾਰ, ਨਾਵਲਕਾਰ। ਰੂਸ ਦੇ ਵਿੱਚ ਉਹਨਾਂ ਸਮਿਆਂ ਦੇ ਵਿੱਚ ਕਿਸਾਨਾਂ ਦੀ ਦੁਰਦਸ਼ਾ ਦੇ ਖਿਲਾਫ ਜੂਝਣ ਵਾਲੇ ਲੀਓ ਟੋਲਸਟਾਏ, ਜਿਨ੍ਹਾਂ ਦੀਆਂ ਲਿਖਤਾਂ ਨੂੰ ਇੱਕ ਕ੍ਰੈਡਿਟ ਵੀ ਦਿੱਤਾ ਜਾਂਦਾ ਹੈ ਕਿ ਬਾਅਦ ਚ ਰੂਸੀ ਇਨਕਲਾਬ ਲਿਆਉਣ ਦੇ ਵਿੱਚ ਉਹਨਾਂ ਦੀਆਂ ਲਿਖਤਾਂ ਨੇ ਅਹਿਮ ਯੋਗਦਾਨ ਪਾਇਆ। ਟੋਲਸਟਾਏ ਦੀ ਜੇ ਸਾਰੀ ਤੁਸੀਂ ਉਸ ਲਿਖਤਾਂ, ਕਹਾਣੀਆਂ ਪੜ੍ਹੋ ਤਾਂ ਉਹ ਭੰਮ ਸਾਹਿਬ ਜਿਹੜਾ ਸਮਾਜ ਦਾ ਇੱਕ ਕੁਚਲਿਆ ਹੋਇਆ ਵਰਗ ਹੈ, ਉਸ ਵੇਲੇ ਰਾਜੇ ਮਹਾਰਾਜਿਆਂ ਦੇ ਸਮੇਂ ਦੇ ਵਿੱਚ ਕਿਸਾਨੀ ਗਰੀਬ ਵਰਗ ਜਿਸ ਦੇ ਹੱਕਾਂ ਹਕੂਕਾਂ ਨੂੰ ਕੁਚਲਿਆ ਜਾ ਰਿਹਾ ਸੀ ਤੇ ਬਹੁਤ ਦੁਰਦਸ਼ਾ, ਬਸ ਇੱਕ ਜੀਵਨ ਜਿਉਣ ਦੇ ਲਈ ਹੀ ਉਹਨਾਂ ਕੋਲ ਸੰਸਾਧਨ ਸੀ, ਹੋਰ ਕੁਝ ਵੀ ਕਰਨ ਦੇ ਲਈ ਉਹਨਾਂ ਦੇ ਕੋਲ ਕੋਈ ਸੰਸਾਧਨ ਨਹੀਂ ਸੀ ਕਿਸਾਨ ਦੇ ਕੋਲੇ। ਸੋ ਉਹਨਾਂ ਦੀਆਂ ਕਹਾਣੀਆਂ, ਚਾਹੇ ਇੰਪ ਐਂਡ the crust, ਚਾਹੇ How Much Land Does a Man Require, ਉਹ ਸਾਰੀਆਂ ਕਹਾਣੀਆਂ ਹੀ ਮਨੁੱਖੀ ਨੈਤਿਕ ਕਦਰਾਂ ਕੀਮਤਾਂ ਦੇ ਉੱਤੇ ਪਹਿਰਾ ਦਿੰਦੀਆਂ ਨੇ। ਉਹ ਕਿਸਾਨ ਨੂੰ ਸੇਧ ਦਿੰਦੀਆਂ ਨੇ, ਉਹ ਇੱਕ ਇਨਸਾਨ ਨੂੰ ਸੇਧ ਦਿੰਦੀਆਂ ਨੇ ਕਿਸ ਤਰ੍ਹਾਂ ਦੀ ਜੀਵਨ ਜਾਂਚ ਹੋਣੀ ਚਾਹੀਦੀ ਹੈ, ਕਿਸ ਤਰ੍ਹਾਂ ਲਾਲਚ ਨਹੀਂ ਕਰਨਾ ਚਾਹੀਦਾ, ਕਿਸ ਤਰ੍ਹਾਂ ਸੱਚ ਦੇ ਉੱਤੇ ਪਹਿਰਾ ਦੇਣਾ ਚਾਹੀਦਾ
ਜੀ।
ਸੋ ਉਹ ਸਾਰੀਆਂ ਗੱਲਾਂ ਲੀਓ ਟੋਲਸਟੋਏ ਦੀਆਂ ਲਿਖਤਾਂ ਦਾ ਇਨਫਲੂਐਂਸ ਮਹਾਤਮਾ ਗਾਂਧੀ ਦੇ ਉੱਤੇ ਸੀ। ਬਾਈਬਲ ਦਾ, ਕ੍ਰਿਸਚੀਅਨਿਟੀ ਦਾ ਬੜਾ ਵੱਡਾ ਇਨਫਲੂਐਂਸ ਉਹਨਾਂ ਦੇ ਉੱਤੇ ਸੀ। ਯਿਸੂ ਮਸੀਹ ਦੇ ਜੀਵਨ ਦਾ ਕਿਸ ਤਰ੍ਹਾਂ ਆਪਦੇ ਆਪ ਨੂੰ ਕਸ਼ਟ ਦੇਣ ਵਾਲਿਆਂ ਨੂੰ ਵੀ ਮਾਫ ਕਰ ਦੇਣਾ, ਕਿਸ ਤਰ੍ਹਾਂ ਜੋ ਬਾਈਬਲ ਦੇ ਵਿੱਚ ਕਿਹਾ ਜਾਂਦਾ ਹੈ, "Hate the sin but not the sinner." ਪਾਪ ਨੂੰ ਨਫ਼ਰਤ ਕਰੋ, ਪਾਪੀ ਨੂੰ ਨਫ਼ਰਤ ਨਾ ਕਰੋ। ਜੇ ਉਹ ਪਾਪ ਦਾ ਰਸਤਾ ਛੱਡ ਕੇ ਖਿਮਾ ਜਾਚਨਾ ਕਰਕੇ ਜੇ ਉਹ ਸਹੀ ਮਾਰਗ ਤੇ ਆਉਂਦਾ ਹੈ ਤਾਂ ਉਸ ਨੂੰ ਆਉਣ ਦਿਓ।
ਜੀ।
ਸੋ ਇਹ ਵੀ ਗੱਲ ਭੰਮ ਸਾਹਿਬ, ਮਹਾਤਮਾ ਗਾਂਧੀ ਨੇ ਕਦੇ ਵੀ ਆਪਣੇ ਵਿਰੋਧੀਆਂ ਨੂੰ ਨਫ਼ਰਤ ਨਹੀਂ ਕੀਤੀ, ਵਿਚਾਰਧਾਰਾ ਦੀ ਲੜਾਈ ਲੜੀ ਹੈ ਸਾਰੀ ਜ਼ਿੰਦਗੀ।
ਜੀ।
ਫਿਰ ਇੱਕ ਕਿਤਾਬ ਜਿਹੜੀ ਸੀ ਸਿਵਲ ਡਿਸਓਬੀਡੀਐਂਸ, ਜਿਸ ਨੂੰ ਸਿਵਲ ਡਿਸਓਬੀਡੀਐਂਸ, ਸਿਵਲ ਨਾਫਰਮਾਨੀ, ਇਹ ਮਹਾਤਮਾ ਗਾਂਧੀ ਦੀ ਖੁਦ ਦੀ ਈਜਾਦ ਨਹੀਂ ਸੀ।
ਇੱਕ ਅਮਰੀਕਨ ਆਥਰ ਦੀ ਬੁੱਕ ਹੈ, ਮੈਨੂੰ ਆਥਰ ਦਾ ਨਾਮ ਮੈਂ ਭੁੱਲ ਰਿਹਾ। ਉਹ ਕਿਤਾਬ ਦਾ ਮਹਾਤਮਾ ਗਾਂਧੀ ਦੇ ਉੱਤੇ ਬੜਾ ਇਨਫਲੂਐਂਸ ਸੀ ਫਿਰ ਸਿਵਲ ਡਿਸਓਬੀਡੀਐਂਸ ਮੂਵਮੈਂਟ ਵੀ ਉਹਨਾਂ ਨੇ ਚਲਾਈ।
ਜੀ। ਜੀ।
ਸੋ ਇਹ ਸਾਰੀਆਂ ਹੀ ਜਿਹੜੀਆਂ ਵਿਚਾਰਧਾਰਾਵਾਂ ਇਹਨਾਂ ਲੋਕਾਂ, ਇਹਨਾਂ ਗ੍ਰੰਥਾਂ ਦਾ ਮਹਾਤਮਾ ਗਾਂਧੀ ਦੇ ਉੱਤੇ ਅਸਰ ਸੀ, ਜਿਸ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਆਪਣੀ ਜੋ ਉਹਨਾਂ ਨੇ ਕੀਤਾ, ਜੋ ਜ਼ਿੰਦਗੀ ਦੇ ਵਿੱਚ ਪੂਰਨੇ ਪਾਏ।
ਜੀ
ਸੋ ਇਹ ਸਾਰੀ ਵਿਚਾਰਧਾਰਾ ਦੇ ਵਿੱਚੋਂ ਨਿਕਲ ਕੇ ਫਿਰ ਮਹਾਤਮਾ ਗਾਂਧੀ ਦੀ ਪੋਲੀਟੀਕਲ ਥਾਟ ਤੇ ਪੋਲੀਟੀਕਲ ਐਕਸ਼ਨ ਉਹ ਸਾਹਮਣੇ ਆਇਆ।
ਜੀ। ਸੋ ਗਿੱਲ ਸਾਹਿਬ, ਮਹਾਤਮਾ ਗਾਂਧੀ ਦੀ ਵਿਚਾਰਧਾਰਾ ਬਾਰੇ ਤਾਂ ਸਾਨੂੰ ਮਤਲਬ ਕਿ ਤੁਸੀਂ ਦੱਸਿਆ, ਲੇਕਿਨ ਉਹਨਾਂ ਦੀ ਇਸ ਵਿਚਾਰਧਾਰਾ ਦੇ ਉੱਤੇ ਬਹੁਤ ਸਾਰੇ ਸਵਾਲ ਵੀ ਉੱਠਦੇ, ਜਿਵੇਂ ਮੈਂ ਪਹਿਲਾਂ ਸਟਾਰਟ ਤੇ ਵੀ ਗੱਲ ਕੀਤੀ ਸੀ ਕਿ ਉਹਨਾਂ ਦਾ ਵਿਰੋਧ ਵੀ ਇਸ ਉਹਨਾਂ ਦੀ ਵਿਚਾਰਧਾਰਾ ਨੂੰ ਲੈ ਕੇ ਹੁੰਦਾ, ਉਹ ਕਿਉਂ ਹੁੰਦਾ ਜੀ?
ਭੰਮ ਸਾਹਿਬ, ਸਭ ਤੋਂ ਵੱਡਾ ਵਿਰੋਧ ਤਾਂ ਜਿਹੜੀ ਧਿਰ ਨੇ ਕੀਤਾ ਹੈ ਉਹ ਹਿੰਦੂ ਰਾਸ਼ਟਰਵਾਦੀ ਜਿਹੜੀ ਧਿਰ ਹੈ, ਉਹਦਾ ਨਾਮ ਵੱਖ-ਵੱਖ ਸਮੇਂ ਤੇ ਵੱਖ-ਵੱਖ ਨਾਮ ਉਹਦੇ ਰਹਿੰਦੇ ਆ। ਉਹਨਾਂ ਨੇ ਕੀਤਾ ਕਿਉਂਕਿ ਉਹਨਾਂ ਦੀ ਦਿੱਕਤ ਇਹ ਸੀ ਕਿ ਜਦੋਂ ਜਿੰਨਾ ਚਿਰ ਮਹਾਤਮਾ ਗਾਂਧੀ ਜਿਉਂਦੇ ਸੀ, ਕਿਉਂਕਿ ਉਹਨਾਂ ਨੇ ਆਪਣੇ ਹਿੰਦੂ ਧਰਮ ਨੂੰ ਆਪਣੀ ਜੀਵਨ ਸ਼ੈਲੀ ਦਾ ਹਮੇਸ਼ਾ ਹੀ ਇੱਕ ਅੰਗ ਬਣਾ ਕੇ ਰੱਖਿਆ। ਮਹਾਤਮਾ ਗਾਂਧੀ ਦੇ ਕੋਲ ਗੀਤਾ ਰਹਿੰਦੀ ਸੀ। ਉਹ ਵਿਦਵਾਨ ਵੀ ਸੀਗੇ, ਉਹ ਪੜ੍ਹਦੇ ਵੀ ਬਹੁਤ ਸੀ ਧਰਮ ਨੂੰ, ਉਹ ਧਰਮ ਦੇ ਉੱਤੇ ਪਕੜ ਵੀ ਰੱਖਦੇ ਸੀ, ਉਹ ਭਜਨ ਬੰਦਗੀ ਵੀ ਕਰਦੇ ਸੀ। ਉਹਨਾਂ ਦੇ ਆਸ਼ਰਮ ਦੇ ਵਿੱਚ ਵੈਸ਼ਨਵ ਜਨ ਤੋ ਤੇ ਨੀ ਕਹੀਏ ਜੋ ਪੀਰ ਪਰਾਈ ਜਾਣੇ ਰੇ, ਰਘੁਪਤੀ ਰਾਘਵ ਰਾਜਾ ਰਾਮ, ਈਸ਼ਵਰ ਅੱਲਾ ਤੇਰੋ ਨਾਮ, ਸਭ ਕੋ ਸੰਮਤੀ ਦੇ ਭਗਵਾਨ। ਸੋ ਜਦ ਤੁਸੀਂ ਕਹੋਗੇ ਕਿ ਈਸ਼ਵਰ ਅੱਲਾ ਤੇਰੋ ਨਾਮ, ਉਦੋਂ ਜਿਨ੍ਹਾਂ ਨੇ ਈਸ਼ਵਰ ਤੇ ਅੱਲਾ ਨੂੰ ਵੰਡੀ ਕਰਕੇ ਆਪਣੀ ਰਾਜਨੀਤੀ ਅੱਗੇ ਤੋਰਨੀ ਹੈ ਵੰਡੀਆਂ ਪਾ ਕੇ, ਉਹ ਤਾਂ ਤੁਹਾਡੇ ਦੁਸ਼ਮਣ, ਜਾਨੀ ਦੁਸ਼ਮਣ ਬਣਨਗੇ ਹੀ ਬਣਨਗੇ।
ਤਕਲੀਫ ਹੁੰਦੀ ਹੈ।
ਸੋ ਉਸ ਧਿਰ ਨੇ ਮਹਾਤਮਾ ਗਾਂਧੀ ਦਾ ਵੈਰ ਕੀਤਾ, ਵਿਰੋਧ ਕੀਤਾ, ਉਹਨਾਂ ਦੇ ਖਿਲਾਫ ਇੱਕ ਮਾਹੌਲ ਬਣਾਇਆ, ਜਿਸ ਮਾਹੌਲ ਦਾ ਜਿਹੜਾ ਅੰਤ ਹੈ ਉਹ ਉਹਨਾਂ ਦੇ ਕਤਲ ਦੇ ਵਿੱਚ ਨਿਕਲਿਆ। ਕਤਲ ਕਰਨ ਵਾਲੇ ਵੀ ਖੁਦ, ਚਲੋ ਉਹ ਬਾਅਦ ਦੇ ਵਿੱਚ ਕੋਰਟ ਦੇ ਵਿੱਚ ਇਹ ਗੱਲਾਂ ਆਈਆਂ ਕਿ ਜੀ ਉਹ ਤਾਂ ਸਾਡਾ ਮੈਂਬਰ ਨਹੀਂ ਰਿਹਾ ਸੀ। ਹਾਲਾਂਕਿ ਮੈਂ ਕਹਿ ਦੇਣਾ ਚਾਹੁੰਦਾ ਵੀ RSS ਦਾ ਕੋਈ ਪ੍ਰਤੱਖ ਤੌਰ ਤੇ ਕੋਈ ਸਬੂਤ ਨਹੀਂ ਪਾਏ ਗਏ, ਕਦੇ ਕਿਸੇ ਨੂੰ ਸਜ਼ਾ ਨਹੀਂ ਹੋਈ। ਪਰ ਇਹ ਗੱਲ ਝੁਠਲਾਈ ਨਹੀਂ ਜਾ ਸਕਦੀ ਕਿ ਮਹਾਤਮਾ ਗਾਂਧੀ ਦਾ ਕਤਲ ਕਰਨ ਵਾਲਾ ਗੋਡਸੇ ਤੇ ਉਸ ਦਾ ਭਰਾ ਹਿੰਦੂ ਮਹਾਸਭਾ ਤੇ RSS ਦੇ ਨਾਲ ਜੁੜੇ ਹੋਏ ਸੀ। ਹਾਲਾਂਕਿ ਉਹਨਾਂ ਨੇ ਬਾਅਦ ਚ ਕਿਹਾ ਕਿ ਇਹਨੇ ਤਾਂ ਜੀ RSS 4 ਸਾਲ ਪਹਿਲਾਂ ਛੱਡ ਦਿੱਤੀ ਸੀ।
ਪਰ ਉਹ ਉਸੇ ਵਿਚਾਰਧਾਰਾ ਨੂੰ ਅਪਣਾਇਆ ਹੋਇਆ ਸੀ।
ਵਿਚਾਰਧਾਰਾ ਥੋੜਾ ਬਣਦਾ।
ਅੱਜ ਗੋਡਸੇ ਨੂੰ ਗੋਡਸੇ ਜੀ ਕਹਿਣ ਵਾਲੇ ਕੌਣ ਨੇ? ਉਸੇ ਵਿਚਾਰਧਾਰਾ ਦੇ ਬੰਦੇ।
ਉਸੇ ਵਿਚਾਰਧਾਰਾ ਦੇ।
ਸੋ ਸਭ ਤੋਂ ਵੱਡਾ ਜਿਹੜਾ ਭੰਮ ਸਾਹਿਬ ਮੋਰਟਲ ਕਹਿ ਸਕਦੇ ਹਾਂ ਵੀ ਜਾਨੀ ਦੁਸ਼ਮਣ ਮਹਾਤਮਾ ਗਾਂਧੀ ਦੀ ਇਹੀ ਵਿਚਾਰਧਾਰਾ ਸੀ ਹਿੰਦੂ ਰਾਸ਼ਟਰਵਾਦ ਦੀ, ਕਿਉਂਕਿ ਮਹਾਤਮਾ ਗਾਂਧੀ ਉਹਨਾਂ ਦੇ ਰਾਹ ਦੇ ਵਿੱਚ ਰੋੜੇ ਸੀ, ਉਹ ਨਫ਼ਰਤ ਨਹੀਂ ਸੀ ਫੈਲਣ ਦਿੰਦੇ। ਪਾਰਟੀਸ਼ਨ ਦੇ ਦੌਰਾਨ ਮਹਾਤਮਾ ਗਾਂਧੀ ਉਹਨਾਂ ਨੇ ਇਹ ਗੱਲ ਦੇਸ਼ ਵਾਸੀਆਂ ਨੂੰ ਆਖੀ ਕਿ ਬਟਵਾਰਾ ਹੋ ਤਾਂ ਗਿਆ, ਪਰ ਇਸ ਬਟਵਾਰੇ ਨੂੰ ਆਪਣੇ ਦਿਲਾਂ ਦੇ ਵਿੱਚ ਕਦੇ ਵੀ ਸਵੀਕਾਰ ਨਾ ਕਰੋ। ਗਾਂਧੀ ਫਿਲਮ ਵੀ ਤੁਸੀਂ ਦੇਖੀ ਹੋਊ, ਜਿਸ ਦੇ ਵਿੱਚ ਬੈਨ ਕਿੰਗਜ਼ਲੀ ਨੇ ਗਾਂਧੀ ਦਾ ਰੋਲ ਅਦਾ ਕੀਤਾ। ਉਸ ਦੇ ਵਿੱਚ ਮਹਾਤਮਾ ਗਾਂਧੀ ਬੰਗਾਲ ਦੇ ਵਿੱਚ ਆਮਰਨ ਵਰਤ ਦੇ ਉੱਤੇ ਬੈਠ ਗਏ ਸੀ। ਜਦੋਂ ਉਹਨਾਂ ਦਾ ਕੋਈ ਚਾਰਾ ਨਹੀਂ ਚੱਲਿਆ, ਉਹਨਾਂ ਦੇ ਆਖੇ ਤੇ ਹਿੰਸਾ ਨਹੀਂ ਰੁਕੀ, ਤਾਂ ਮਹਾਤਮਾ ਗਾਂਧੀ ਆਮਰਨ, ਉਹ ਕਹਿੰਦੇ ਵੀ ਮੈਂ ਆਪਣੇ ਜਿਉਂਦੇ ਜੀ ਆਪਣੇ ਦੇਸ਼ ਵਾਸੀਆਂ ਨੂੰ ਇਹ ਘਿਨਾਉਣਾ ਕਿਰਤ ਕਰਦੇ ਹੋਏ ਨਹੀਂ ਦੇਖ ਸਕਦਾ। ਮੈਂ ਜਿਹੜਾ ਆਮਰਨ ਵਰਤ ਦੇ ਉੱਤੇ ਉਹਨਾਂ ਨੇ ਅੰਨ ਪਾਣੀ ਦਾ ਤਿਆਗ ਕਰ ਦਿੱਤਾ ਸੀ ਧਾਰਮਿਕ ਹਿੰਸਾ ਦੇ ਵਿਰੋਧ ਦੇ ਵਿੱਚ। ਸੋ ਇੱਕ ਓਮਪੁਰੀ ਦਾ ਕਿਰਦਾਰ ਆਉਂਦਾ ਹੈ, ਉਹ ਮਹਾਤਮਾ ਗਾਂਧੀ ਦੇ ਮੂੰਹ ਦੇ ਉੱਤੇ ਸੁੱਕੀ ਰੋਟੀ ਮਾਰਦਾ ਲਿਆ ਕੇ। ਉਹ ਕਹਿੰਦਾ ਕਿ ਖਾ, ਮੈਂ ਨਹੀਂ ਚਾਹੁੰਦਾ ਵੀ ਮੇਰੇ ਕਰਕੇ ਤੇਰੀ ਜਾਨ ਜਾਵੇ। ਪਰ ਉਹ ਕਹਿੰਦਾ ਹੈ ਕਿ ਮੇਰਾ ਇੱਕੋ ਹੀ ਬੱਚਾ ਸੀ ਜਿਹੜਾ ਕਿ ਦੂਸਰੇ ਤਬਕੇ ਨੇ ਦੰਗਿਆਂ ਦੇ ਵਿੱਚ ਮਾਰ ਦਿੱਤਾ, ਤੇ ਹੁਣ ਤੂੰ ਦੱਸ ਵੀ ਮੈਂ ਕਤਲੋਗਾਰਤ ਨਾ ਕਰਾਂ ਤਾਂ ਕੀ ਕਰਾਂ? ਤਾਂ ਮਹਾਤਮਾ ਗਾਂਧੀ ਉਹਨੂੰ ਜਵਾਬ ਦਿੰਦੇ ਆ ਕਿ ਤੂੰ ਉਸੇ ਦੂਸਰੇ ਤਬਕੇ ਦਾ ਛੋਟਾ ਬੱਚਾ ਜੋ ਤੇਰੇ ਬੱਚੇ ਦੀ ਉਮਰ ਦਾ ਹੋਵੇ, 5 ਸਾਲ ਦਾ, ਜਿਸ ਨੂੰ ਤੇਰੇ ਤਬਕੇ ਦੇ ਲੋਕਾਂ ਨੇ ਮਾਰ ਦਿੱਤਾ ਹੋਵੇ, ਉਸਦੇ ਮਾਂ-ਬਾਪ ਨੂੰ, ਉਸ ਬੱਚੇ ਨੂੰ ਗੋਦ ਲੈ ਕੇ ਉਸ ਦਾ ਪਾਲਣ ਪੋਸ਼ਣ ਕਰ, ਇਹੀ ਤੇਰੀ ਮੁਕਤੀ ਹੈ। ਸੋ ਭੰਮ ਸਾਹਿਬ ਇਸ ਲੈਵਲ ਦੇ ਉੱਤੇ ਮਹਾਤਮਾ ਦੀ ਸੋਚ ਸੀ, ਤਾਂ ਹੀ ਉਹਨਾਂ ਨੂੰ ਮਹਾਤਮਾ ਦਾ ਖਿਤਾਬ ਦਿੱਤਾ ਗੁਰੂਦੇਵ ਰਵਿੰਦਰਨਾਥ ਟੈਗੋਰ ਨੇ। ਜਿਹੜੀ ਨਫ਼ਰਤ ਹੈ ਇਹ ਇਨਸਾਨ ਨੂੰ ਹਮੇਸ਼ਾ ਅੰਨ੍ਹਾ ਕਰਦੀ ਹੈ।
ਬਿਲਕੁਲ।
ਇਨਸਾਨ ਨੂੰ ਹੈਵਾਨ ਬਣਾ ਦਿੰਦੀ ਹੈ ਨਫ਼ਰਤ ਤੇ ਵੰਡੀਆਂ। ਅਸੀਂ ਸਮਾਜ ਨੂੰ ਵੰਡੀਆਂ ਦੇ ਵਿੱਚ ਪਾ ਕੇ ਫਿਰ ਦੂਸਰੇ ਤਬਕੇ ਨੂੰ ਇੱਕ ਲੈਵਲ ਦੇ ਉੱਤੇ ਇਨਸਾਨ ਸਮਝਣੋਂ ਹਟ ਜਾਂਦੇ ਹਾਂ। ਉਹਨਾਂ ਦੇ ਖਿਲਾਫ ਅਸੀਂ ਨਫ਼ਰਤ ਰੱਖਣ ਲੱਗ ਜਾਂਦੇ ਹਾਂ ਦਿਲ ਦੇ ਵਿੱਚ। ਫਿਰ ਉਹ ਨਫ਼ਰਤ ਹਿੰਸਾ ਦਾ ਰੂਪ ਲੈ ਲੈਂਦੀ ਹੈ। ਉਸ ਨਫ਼ਰਤ ਦੇ ਬੀਜ ਨੂੰ ਪਨਪਣ ਹੀ ਨਹੀਂ ਦੇਣਾ, ਅਸੀਂ ਸਭ ਨੂੰ ਆਪਣਾ ਹੀ ਸਮਝਣਾ। ਸਭੇ ਸਾਂਝੀ ਵਾਲ ਸਦਾਈਂ, ਕੋਈ ਨਾ ਦਿਸੇ ਬਾਹਰਾ ਜੀਓ। ਸੋ ਮਹਾਤਮਾ ਗਾਂਧੀ ਨੇ ਇਹ ਵਿਚਾਰ, ਉਹਨਾਂ ਦੇ ਜਿਹੜੇ ਇਹ ਵਿਚਾਰ ਸੀਗੇ ਉਹ ਸਭ ਤੋਂ ਪਹਿਲਾਂ ਤਾਂ ਇਸ ਧਿਰ ਨੂੰ ਖਟਕਦੇ ਸੀ। ਫਿਰ ਕੁਝ ਮੂਰਖ ਤੇ ਲਾਈ ਲੱਗ ਲੋਕ ਜਿਹੜੇ ਹਰੇਕ ਕਿਤੇ ਹੁੰਦੇ ਨੇ। WhatsApp university ਦੇ ਗ੍ਰੈਜੂਏਟ ਅੱਜ ਕੱਲ੍ਹ ਬਹੁਤ ਵੱਧ ਗਏ ਨੇ ਤਾਦਾਦ ਦੇ ਵਿੱਚ। ਜੋ ਵੀ ਕੂੜਾ ਕਚਰਾ ਉਹਨਾਂ ਨੂੰ WhatsApp ਦੇ ਉੱਤੇ ਫਾਰਵਰਡ ਕੀਤਾ ਜਾਂਦਾ ਹੈ, ਉਹ ਉਸੇ ਨੂੰ ਰੱਬੀ ਫਰਮਾਨ ਸਮਝਦੇ ਨੇ ਵੀ ਇਹੀ ਇਤਿਹਾਸ ਹੈ। ਹੁਣ ਇਤਿਹਾਸ ਦੀ ਪੜ੍ਹਾਈ ਅੱਜ ਕੱਲ੍ਹ ਉਹ WhatsApp ਤੋਂ ਕਰ ਰਹੇ ਨੇ। ਉਹਨਾਂ ਨੇ ਮਹਾਤਮਾ ਗਾਂਧੀ ਦੇ ਉੱਤੇ ਇੱਕ ਇਹ ਗੱਲ ਬੜੀ ਚਲਾਈ ਜਾਂਦੀ ਹੈ ਕਿ ਭਗਤ ਸਿੰਘ ਨੂੰ ਜੀ ਉਹ ਬਚਾ ਸਕਦੇ ਸੀ, ਉਹਨਾਂ ਨੇ ਨਹੀਂ ਬਚਾਇਆ। ਇਹ ਵੀ ਬੇਬੁਨਿਆਦ ਗੱਲ ਹੈ ਭੰਮ ਸਾਹਿਬ। ਗਾਂਧੀ ਇਰਵਿਨ ਪੈਕਟ ਦੇ ਵਿੱਚ ਸਿਰਫ ਉਹਨਾਂ ਦਾ ਹੀ ਸਮਝੌਤਾ ਹੋਇਆ ਸੀ ਜਿਹੜੇ ਕਿ ਹਿੰਸਾ ਨਾ ਕਰਨ ਵਾਲੇ ਸੀਗੇ। ਜਿਹੜੇ ਹਿੰਸਕ ਗਤੀਵਿਧੀਆਂ ਦੇ ਵਿੱਚ ਸ਼ਾਮਲ ਕੈਦੀ ਸੀਗੇ, ਉਹ ਸਮਝੌਤੇ ਦਾ ਹਿੱਸਾ ਨਹੀਂ ਸੀ। ਭਗਤ ਸਿੰਘ ਉਹਨਾਂ ਦੀ ਆਪਣੀ ਵਿਚਾਰਧਾਰਾ ਸੀ, ਮਹਾਤਮਾ ਗਾਂਧੀ ਦੀ ਆਪਣੀ ਵਿਚਾਰਧਾਰਾ ਸੀ। ਉਹ ਹਿੰਸਾ ਨੂੰ ਜਾਇਜ਼ ਨਹੀਂ ਮੰਨਦੇ ਸੀ ਕਿਸੇ ਵੀ ਸਟੇਜ ਦੇ ਉੱਤੇ।
ਬਿਲਕੁਲ।
ਉਹ ਹਿੰਸਾ ਦੇ ਪੁਜਾਰੀ ਸੀ। ਭਗਤ ਸਿੰਘ ਉਹਨਾਂ ਦੀ ਆਪਣੀ ਵਿਚਾਰਧਾਰਾ ਸੀ, ਉਹ ਕਹਿੰਦੇ ਸੀ ਵੀ ਬੰਬ ਦਾ ਸਹਾਰਾ ਲੈਣਾ ਪੈਂਦਾ ਬੋਲਿਆਂ ਨੂੰ ਸੁਣਾਉਣ ਦੇ ਵਾਸਤੇ। ਸੋ ਜਿਹੜਾ ਗਾਂਧੀ ਇਰਵਿਨ ਪੈਕਟ ਉਦੋਂ ਹੋਇਆ ਸੀ, ਉਹ ਸਿਰਫ ਜਿਹੜੇ ਨਾਨ ਹਿੰਸਕ ਜਿਹੜੇ ਕੈਦੀ ਸੀ ਉਹਨਾਂ ਨੂੰ ਛੁਡਾਉਣ ਦੇ ਵਾਸਤੇ ਹੋਇਆ ਸੀ, ਜਿਹੜੇ ਸੱਤਿਆਗ੍ਰਹਿ ਵਗੈਰਾ ਦੇ ਵਿੱਚ ਅਰੈਸਟ ਹੋਏ ਸੀ। ਜੇ ਮਹਾਤਮਾ ਗਾਂਧੀ ਦੀ ਇੰਨੀ ਚੱਲਦੀ ਹੁੰਦੀ, ਫਿਰ ਉਹਨਾਂ ਨੂੰ ਅੰਗਰੇਜ਼ਾਂ ਨਾਲ ਲੜਨ ਦੀ ਕੀ ਲੋੜ ਸੀ?
ਜੀ।
ਵੀ ਉਹਨਾਂ ਦੇ ਕਹੇ ਤੇ ਵੀ ਕਿਸੇ ਕੈਦੀ ਨੂੰ ਜਾਂ ਭਗਤ ਸਿੰਘ ਉਹਨਾਂ ਨੂੰ ਛੱਡ ਦਿੰਦੇ ਅੰਗਰੇਜ਼, ਉਹ ਕਿਸੇ ਵੀ ਕੀਮਤ ਤੇ ਛੱਡਣ ਨਹੀਂ ਵਾਲੇ ਸੀ ਉਹਨਾਂ ਨੂੰ, ਕਿਉਂਕਿ ਖਤਰਾ ਸੀ ਉਹਨਾਂ ਦੇ ਲਈ।
ਬਿਲਕੁਲ।
ਸੋ ਇਹ ਝੂਠੀਆਂ ਤੇ ਬੇਬੁਨਿਆਦ ਗੱਲਾਂ ਚਲਾ ਕੇ ਭੰਮ ਸਾਹਿਬ ਸਾਡੇ ਮਹਾਂਪੁਰਸ਼ਾਂ ਦਾ ਜਿਹੜਾ ਚਰਿੱਤਰ ਹਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਫਿਰ ਉਹਨਾਂ ਦੀ ਜੀਵਨੀ ਦੇ ਵਿੱਚੋਂ ਕੁਝ ਗੱਲਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾਂਦਾ ਹੈ। ਹਾਲਾਂਕਿ ਉਹ ਗੱਲਾਂ ਜਿਹੜੀਆਂ ਉਹ ਆਪਣੇ ਨਿੱਜੀ ਜੀਵਨ ਦੇ ਬਾਰੇ ਉਹਨਾਂ ਨੇ ਕੁਝ ਲਿਖੀਆਂ ਨੇ, ਉਹਦੇ ਵਿੱਚ ਫਿਲਾਸਫੀ ਦਾ ਜਾਂ ਪੋਲੀਟੀਕਲ ਜੀਵਨ ਦਾ ਉਹਦੇ ਵਿੱਚ ਕੋਈ ਰੋਲ ਨਹੀਂ ਹੈ।
ਰੋਲ ਨਹੀਂ।
ਹੁਣ ਆਪਣੀ ਜੀਵਨੀ ਆਪਣੇ ਬਾਰੇ ਇੰਨਾ ਸੱਚ ਲਿਖਣ ਵਾਲਾ ਵੀ ਇੱਕੋ ਇੱਕ ਇਨਸਾਨ ਹੈ ਨਹੀਂ ਤਾਂ ਗੱਲਾਂ ਲਕੋ ਲੀਆਂ ਜਾਂਦੀਆਂ ਨੇ, ਲਪੇਟ ਲੀਆਂ ਜਾਂਦੀਆਂ ਨੇ ਤੇ ਉਹੀ ਛਵੀ ਪ੍ਰਸਤੁਤ ਕੀਤੀ ਜਾਂਦੀ ਹੈ ਲੋਕਾਂ ਦੇ ਵਿੱਚ ਜਿਹੜੀ ਕਿ ਲੋਕਾਂ ਦੇ ਵਿੱਚ ਉਸ ਵਿਅਕਤੀ ਦੇ ਅਕਸ ਨੂੰ ਉਭਾਰੇ।
ਜੀ।
ਮਹਾਤਮਾ ਗਾਂਧੀ ਇਕਲੌਤੇ ਇਹੋ ਜਿਹੇ ਸ਼ਖਸ ਨੇ ਜਿਨ੍ਹਾਂ ਨੇ ਆਪਣੀ ਜੀਵਨੀ ਮਾਈ ਐਕਸਪੈਰੀਮੈਂਟਸ ਵਿਦ ਟਰੁੱਥ ਦੇ ਵਿੱਚ ਸਭ ਕੁਝ ਸੱਚ ਲਿਖਿਆ, ਨੰਗਾ ਸੱਚ ਲਿਖਿਆ। ਉਦੋਂ ਬਾਅਦ ਭਾਰਤ ਦੇ ਵਿੱਚ ਮੈਨੂੰ ਲੱਗਦਾ ਸਿਰਫ ਇੱਕ ਬਲਵੰਤ ਗਾਰਗੀ ਨੇ ਜਿਨ੍ਹਾਂ ਨੇ ਉਸ ਦਲੇਰੀ ਦੇ ਨਾਲ ਆਪਣੇ ਬਾਰੇ ਸੱਚ ਬਿਆਨ ਕੀਤਾ
ਜੀ।
ਸੋ ਸੱਚ ਬੋਲਣਾ ਬੜੀ ਹਿੰਮਤ ਦਾ ਕਾਰਜ ਹੈ। ਸੱਚ ਹਰ ਕੋਈ ਨਹੀਂ ਬੋਲ ਸਕਦਾ, ਸੱਚ ਦਲੇਰੀ ਵਾਲਾ ਬੰਦਾ ਹੀ ਬੋਲ ਸਕਦਾ।
ਹੂੰ
ਬੁਜ਼ਦਿਲ ਬੰਦੇ ਦੇ ਬੋਲਣ ਦੇ ਵਿੱਚ ਸੱਚ ਨਹੀਂ ਆਉਂਦਾ।
ਹੂੰ
ਮਹਾਤਮਾ ਗਾਂਧੀ ਨੇ ਵੀ ਇਹੀ ਕਿਹਾ ਸੀ ਜਦੋਂ ਸੱਤਿਆਗ੍ਰਹਿ ਦੀ ਗੱਲ ਹੁੰਦੀ ਸੀ, ਲੋਕ ਉਹਨਾਂ ਨੂੰ ਕਹਿੰਦੇ ਸੀ ਕਿ ਇਹ ਬੁਜ਼ਦਿਲਾਂ ਦਾ ਕੰਮ ਹੈ ਜੀ, ਇਹ ਵੀ ਕੋਈ ਇੱਕ ਥੱਪੜ ਮਾਰੇ ਤਾਂ ਦੂਜੀ ਗੱਲ ਅੱਗੇ ਕਰ ਦੋ। ਉਹ ਕਹਿੰਦੇ ਸੀ ਇਹ ਜਿਹੜਾ ਸੱਤਿਆਗ੍ਰਹਿ ਆ ਉਹ ਉਹੀ ਬੰਦਾ ਕਰ ਸਕਦਾ ਜਿਹੜਾ ਸੱਚ ਦੇ ਉੱਤੇ ਅੜਿੱਗ ਖੜਾ ਹੋਵੇ, ਤੇ ਸੱਚ ਦੇ ਉੱਤੇ ਪਹਿਰਾ ਦੇਣਾ ਇਹ ਬੁਜ਼ਦਿਲ ਬੰਦਿਆਂ ਦਾ ਕੰਮ ਨਹੀਂ, ਇਹ ਦਲੇਰਾਂ ਦਾ ਹੀ ਕੰਮ ਹੁੰਦਾ।
ਹੂੰ
ਜਿਹੜੀ ਦਲੇਰੀ ਹੈ ਉਹ ਇਕੱਲੀ ਹਿੰਸਾ ਦੇ ਨਾਲ ਨਹੀਂ ਉਸ ਨੂੰ ਨਾਪਿਆ ਜਾ ਸਕਦਾ।
ਪ੍ਰਗਟ ਹੁੰਦੀ। ਹੂੰ
ਦਲੇਰੀ ਹੁਣ ਸਾਡੇ ਕਿਸਾਨ ਜਿਹੜੇ ਇੱਕ ਸਾਲ ਪੂਰਾ ਧੁੱਪ, ਮੀਂਹ, ਬਰਸਾਤ ਸਭ ਔਕੜਾਂ ਉਹਨਾਂ ਤੇ ਹਮਲੇ ਕੀਤੇ ਜਾਂਦੇ ਸੀ, ਚਰਿੱਤਰ ਹਨਨ ਕੀਤਾ ਜਾਂਦਾ ਸੀ, ਇੱਕ ਪੂਰੀ ਮਸ਼ੀਨਰੀ ਉਹਨਾਂ ਦੇ ਖਿਲਾਫ ਲੱਗੀ ਹੋਈ ਸੀ, ਕਿ ਇੱਕ ਸਾਲ ਉੱਥੇ ਬੈਠੇ ਰਹਿਣਾ ਕੀ ਇਹ ਦਲੇਰੀ ਦਾ ਕੰਮ ਨਹੀਂ ਸੀ?
ਹੂੰ
ਇਹਦੇ ਵਿੱਚ ਹਿੰਸਾ ਤਾਂ ਕੋਈ ਵੀ ਨਹੀਂ ਸੀ, ਕਿਸੇ ਨੂੰ ਉਹਨਾਂ ਨੇ ਕੁੱਟਿਆ ਨਹੀਂ, ਮਾਰਿਆ ਨਹੀਂ, ਕੋਈ ਇੱਕ ਕਿਸੇ ਦਾ ਨੁਕਸਾਨ ਨਹੀਂ ਕੀਤਾ।
ਹੂੰ
ਇੱਕ ਬੈਠੇ ਸੀਗੇ ਉੱਥੇ ਆਪਣਾ ਖੇਮਾ ਲਾ ਕੇ, ਉਹ ਬਹੁਤ ਦਲੇਰੀ ਦਾ ਕੰਮ ਸੀ ਉੱਥੇ ਉਹਨਾਂ ਹਾਲਾਤਾਂ ਦੇ ਵਿੱਚ ਬੈਠਣਾ। ਸੋ ਸੱਤਿਆਗ੍ਰਹਿ, ਜੇ ਤੁਸੀਂ ਇਹ ਗੱਲ ਕਹੋ ਕਿ ਜੋ ਸੱਤਿਆਗ੍ਰਹਿੀ ਸੀਗੇ ਸਾਡੇ ਆਜ਼ਾਦੀ ਦੇ ਅੰਦੋਲਨ ਦੇ ਵਿੱਚ ਉਹ ਬੁਜ਼ਦਿਲ ਬੰਦੇ ਸੀ, ਜਾਂ ਜਿਹੜੇ ਬੰਦੇ ਬੰਬ ਤੇ ਗੋਲੀ ਦਾ ਸਹਾਰਾ ਲੈਂਦੇ ਸੀ ਉਹੀ ਦਲੇਰ ਸੀ, ਸੋ ਇਹ ਗੱਲ ਕਹਿਣੀ ਇਹ ਵੀ ਬੇਬੁਨਿਆਦ ਹੈ ਸੋ ਭੰਮ ਸਾਹਿਬ, 2 ਅਕਤੂਬਰ ਆ ਰਹੀ ਹੈ, ਮਹਾਤਮਾ ਗਾਂਧੀ ਦਾ ਦਿਨ ਹੈ ਜਿਸ ਨੂੰ ਗਾਂਧੀ ਜਯੰਤੀ ਦੇ ਤੌਰ ਤੇ ਮਨਾਇਆ ਜਾਂਦਾ।
ਹੂੰ ਜੀ।
ਸੋ ਮੈਂ ਕਿਉਂਕਿ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ 2 ਅਕਤੂਬਰ ਵਾਲੇ ਦਿਨ ਸਾਡਾ ਪ੍ਰੋਗਰਾਮ ਨਹੀਂ ਹੁੰਦਾ, ਸੋ ਅੱਜ ਮੈਂ ਰੇਡੀਓ ਦੇ ਮਾਧਿਅਮ ਦੇ ਨਾਲ ਉਸ ਮਹਾਨ ਸ਼ਖਸੀਅਤ ਨੂੰ ਸ਼ਰਧਾ ਦੇ ਫੁੱਲ ਚੜਾਏ।
ਹੂੰ ਮੈਂ ਇੱਕ ਛੋਟਾ ਜਿਹਾ ਸਵਾਲ ਇਹ 'ਚ ਕਰਦਾ ਜੀ ਵੀ ਅੱਜ ਦੇ ਜਿਹੜੇ ਸਾਡੇ ਸੱਤਾਧਾਰੀ ਨੇ ਉਹ ਵੀ ਉਸੇ ਵਿਚਾਰਧਾਰਾ ਨਾਲ ਨੂੰ ਪਰਨਾਏ ਹੋਏ ਨੇ।
ਜੀ ਜੀ ਜੀ,
ਉਹ ਇਹ ਜਿਹੜਾ ਉਹਨਾਂ ਦੀ ਪ੍ਰਤਿਮਾ ਦੇ ਉੱਤੇ ਜਿਹੜੇ ਫੁੱਲ ਮਾਲਾਵਾਂ ਚੜਾਉਣੀਆਂ, ਇਹ ਇਹਨਾਂ ਦੀ ਮਜਬੂਰੀ ਹੈ ਫਿਰ, ਕਿਉਂਕਿ ਦੂਜੇ ਪਾਸੇ ਪੈਰਲਲ ਮਤਲਬ ਕਿ ਗੋਡਸੇ ਨੂੰ ਵੀ ਜੀ ਕਹਿ ਕੇ ਬੁਲਾਇਆ ਜਾ ਰਿਹਾ ਹੈ, ਸਾਵਰਕਰ ਨੂੰ ਉਹ ਆਪਦਾ ਜਿਹੜਾ ਉਹ ਮਾਰਗਦਰਸ਼ਕ ਜਿਹੜਾ ਉਹ ਮੰਨਦੇ ਨੇ।
ਸਿਆਸੀ ਮਜਬੂਰੀ ਹੈ ਜੀ। ਜਿੰਨਾ ਚਿਰ ਤਾਂ ਹਿੰਦੁਸਤਾਨ ਦੇ ਵਿੱਚ ਨੇ ਓਨਾ ਚਿਰ ਤਾਂ ਗੋਡਸੇ ਤੇ ਸਾਵਰਕਰ ਦੇ ਉਪਾਸਕ ਨੇ।
ਹੂੰ
ਜਦੋਂ ਬਾਹਰ ਜਾਣਾ ਪੈਂਦਾ ਉੱਥੇ ਫਿਰ ਮਜਬੂਰੀ ਹੋ ਜਾਂਦੀ ਹੈ, ਕਿਉਂਕਿ ਦੁਨੀਆ ਤਾਂ ਗਾਂਧੀ ਨੂੰ ਮੰਨਦੀ ਹੈ।
ਹੂੰ
ਦੁਨੀਆ ਦੇ ਵਿੱਚ ਜੇ ਆਪਣਾ ਅਕਸ ਬਣਾਉਣਾ ਹੈ ਤਾਂ ਹਿੰਦੁਸਤਾਨ ਦੀ ਪਹਿਚਾਣ ਮਹਾਤਮਾ ਗਾਂਧੀ ਦੇ ਨਾਲ ਹੈ, ਸੱਚ ਤੇ ਹਿੰਸਾ ਦੇ ਨਾਲ।
ਹੂੰ ਹੂੰ
ਉੱਥੇ ਸਾਵਰਕਰ ਨੂੰ ਤਾਂ ਕੋਈ ਪੁੱਛਦਾ ਨਹੀਂ, ਤੇ ਗੋਡਸੇ ਤਾਂ ਇੱਕ ਹਤਿਆਰਾ ਹੈ, ਕਿਸ ਮੂੰਹ ਦੇ ਨਾਲ ਕਹਿਣਗੇ?
ਹੂੰ ਹੂੰ
ਉੱਥੇ ਤਾਂ ਫਿਰ ਮਜਬੂਰੀ ਦਾ ਨਾਮ ਮਹਾਤਮਾ ਗਾਂਧੀ ਹੋ ਜਾਂਦਾ।
ਹੂੰ
ਜਦੋਂ ਘਰੇ ਹੁੰਦੇ ਨੇ, ਜਦੋਂ ਅੰਦਰ ਖਾਤੇ ਕਿਤੇ ਚਾਰ ਬੰਦਿਆਂ 'ਚ ਬੈਠੇ ਹੁੰਦੇ ਨੇ, ਫਿਰ ਅਸਲੀਅਤ ਅੰਦਰੋਂ ਨਿਕਲਦੀ ਹੈ ਵੀ ਗਾਂਧੀ ਨੂੰ ਕਿੰਨੀ ਘ੍ਰਿਣਾ ਕਰਦੇ ਨੇ।
ਹੂੰ
ਤੇ ਉਹਨਾਂ ਨੂੰ ਜਿਹੜੇ ਗੋਡਸੇ ਨੂੰ ਰਾਸ਼ਟਰਵਾਦੀ ਕਹਿਣ ਵਾਲੀ ਸਾਧਵੀ, ਜਿਸ ਦੇ ਉੱਤੇ ਅੱਤਵਾਦ ਦੇ ਕੇਸ ਚੱਲ ਰਹੇ ਨੇ, ਬੰਬ ਧਮਾਕੇ ਕਰਨ ਦੇ ਕੇਸ ਚੱਲ ਰਹੇ ਨੇ, ਉਸ ਨੂੰ ਐਮਪੀ ਬਣਾਉਂਦੇ ਨੇ।
ਹੂੰ
ਬਾਅਦ ਦੇ ਵਿੱਚ ਕਹਿੰਦੇ ਨੇ ਕਿ ਮਨ ਸੇ ਕਭੀ ਮਾਫ ਨਹੀਂ ਕਰ ਪਾਉਂਗਾ। ਇਹ ਪਤਾ ਨਹੀਂ ਮਨ ਸੇ ਮਾਫ ਕਿਵੇਂ ਹੁੰਦਾ।
ਮਨ ਸੇ ਮਾਫ, ਹਾਂ ਬਿਲਕੁਲ।